ਮੂਰਖ, ਤੂੰ ਜਿਸ ਘਰ 'ਚ ਸਾਰੀ ਉਮਰ ਕਰਦਾ ਮਰ ਗਿਆ, ਟੁੱਟ ਟੁੱਟ ਕੇ ਮਰ ਗਿਆ। ਜਿਨ੍ਹਾਂ ਬਦਲੇ ਚੋਰੀਆਂ ਕੀਤੀਆਂ, ਠੱਗੀਆਂ ਕੀਤੀਆਂ, ਨਿੰਦਿਆ ਕੀਤੀ, ਜਿਨ੍ਹਾਂ ਬਦਲੇ ਟੁੱਟ ਟੁੱਟ ਕੇ ਮਰਿਆ, ਜਿਨ੍ਹਾਂ ਬਦਲੇ ਲੜਿਆ, ਮੁਕੱਦਮੇ ਕੀਤੇ, ਅੱਜ ਉਹੀ ਤੇਰੇ ਆਖੇ ਨਹੀਂ ਲੱਗਦੇ, ਤੂੰ ਹੋਰ ਕੀ ਕਰੇਂਗਾ? ਤੇਰੇ ਬੱਚੇ ਤੇਰੇ ਆਖੇ ਨਹੀਂ ਲੱਗਦੇ। ਗੱਲ ਲੋਕਾਂ ਨੂੰ ਨਹੀਂ ਦੱਸਦਾ ਤੂੰ, ਦੁਖੀ ਸਾਰੇ ਹੀ ਨੇ। ਤੁਸੀਂ ਕਹਿੰਦੇ ਜੀ ਮੇਰੀ ਔਰਤ ਨਹੀਂ ਆਖੇ ਲੱਗਦੀ, ਉਹ ਕਹਿੰਦੀ ਮੇਰਾ ਪਤੀ ਨਹੀਂ, ਮੇਰੇ ਬੱਚੇ। ਤੁਸੀਂ ਪੁੱਛੋ ਜੀ ਸਾਰੇ ਆਖੇ ਕਿਉਂ ਨਹੀਂ ਲੱਗਦੇ? ਜੇ ਤੂੰ ਗੁਰੂ ਦੇ ਆਖੇ ਨਹੀਂ ਲੱਗਿਆ, ਤੇਰੇ ਆਖੇ ਕੌਣ ਲੱਗੂ? ਜੇ ਤੂੰ ਗੁਰੂ ਦੇ ਆਖੇ ਲੱਗੇ, ਜੇ ਤੂੰ ਮੇਰਾ ਹੋ ਰਹੇ ਸਭ ਜੱਗ ਤੇਰਾ। ਤੂੰ ਗੁਰੂ ਦੇ ਆਖੇ ਲੱਗ। ਜਿਨ੍ਹਾਂ ਦੇ ਬਦਲੇ ਤੂੰ ਸਭ ਕੁਝ ਕਰਦਾ, ਇਹ ਕਿਉਂ ਕਰ ਰਿਹਾ ਹੈ? ਤੂੰ ਆਪਣੇ ਅਗੰਤ ਨੂੰ ਰੱਸੇ ਵੱਟਦਾ। ਛੱਡ ਮੁਕੱਦਮੇ, ਛੱਡ ਬੁਰਾ ਦੇਖਣਾ। ਮੈਂ ਬਾਣੀ ਦਾ ਅਸਰ ਹੋਇਆ ਤਾਂ ਸਮਝੂ, ਜਿਹੜੇ ਤੁਹਾਡੇ ਵੈਰੀ ਨੇ ਉਹਨਾਂ ਦੇ ਚਰਨ ਫੜ ਲਓ ਜਾ ਕੇ। ਮੈਂ ਬਾਣੀ ਕਹਿ ਰਹੀ ਹੈ, ਜੇ ਤਨ ਮਾਰਨ ਮੁੱਕੀਆਂ ਤਿਨਾਂ ਨਾ ਮਾਰੀ ਘੁੰਮ, ਆਪ ਨੇੜੇ ਕਰ ਜਾਈਏ ਪੈਰ ਤਿਨਾਂ ਦੇ ਚੁੰਮ। ਬਾਣੀ ਕਹਿੰਦੀ, ਮੈਂ ਕੋਲੋਂ ਤਾਂ ਨਹੀਂ ਕਹਿੰਦਾ। ਤੁਸੀਂ ਕਹਿੰਦੇ ਹੋ ਜੀ ਜਿਹੜਾ ਮੇਰੇ ਨਾਲ ਬੁਰਾ ਕਰੇ ਫਿਰ ਉਹਦੇ ਨਾਲ ਮੈਂ ਕੀ ਕਰਾਂ? ਆਈ ਹੈ ਬਾਣੀ। ਉਹ ਤੇਰੀ ਦੇਹੀ ਨੂੰ ਰੋਗ ਨਹੀਂ ਲੱਗਣਾ, ਕੀ ਕਰਿਆ ਕਰ? ਓਏ ਭਲਾ ਕਰ ਬੁਰਿਆਂ ਦਾ, ਤੇਰੀ ਦੇਹੀ ਨੂੰ ਰੋਗ ਨਹੀਂ ਲੱਗਣਾ, ਤੂੰ ਭਲਾ ਕਰ ਬੁਰਿਆਂ ਦਾ। ਉਹ ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਮਿੱਠੇ ਬੋਲ ਬੋਲਦੇ। ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਮਿੱਠੇ ਬੋਲ ਬੋਲਦੇ।